ਪੀਏਯੂ ਲੁਧਿਆਣਾ ਦੇ ਕਿਸਾਨ ਮੇਲੇ 'ਚ ਘੁੰਮ ਰਹੇ ਹਾਂ ਤੇ ਇੱਥੇ ਅਸੀਂ ਖੜੇ ਹਾਂ। ਪੀਏਯੂ ਵੱਲੋਂ ਜਿਹੜਾ ਇੱਕ ਬੀ ਕੀਪਰਜ਼ ਐਸੋਸੀਏਸ਼ਨ ਹੈ, ਉਹਨਾਂ ਵੱਲੋਂ ਇੱਕ ਸਾਂਝੀ ਇੱਥੇ ਸਟਾਲ ਲਾਈ ਗਈ ਆ ਤੇ ਸਟਾਲ ਦੇ ਉੱਪਰ ਪਹਿਲੀ ਗੱਲ ਤਾਂ ਮੈਂ ਵੇਖ ਰਿਹਾ ਵੀ ਸੱਤ ਅੱਠ ਤਰ੍ਹਾਂ ਦਾ ਤਾਂ ਇੱਥੇ ਸ਼ਹਿਦ ਪਿਆ। ਬਾਜ਼ਾਰ 'ਚ ਆਪਾਂ ਵੇਖਦੇ ਹਾਂ ਇੱਕੋ ਹੀ ਰੰਗ ਦਾ ਤੇ ਇੱਕੋ ਹੀ ਸਵਾਦ ਦਾ ਸ਼ਹਿਦ ਹੁੰਦਾ ਹੈਗਾ, ਵੱਡੀ ਸਾਰੀ ਕੰਪਨੀ ਦਾ ਉਹਦੇ ਉੱਪਰ ਮਾਰਕਾ ਲੱਗਿਆ ਹੁੰਦਾ, ਪਰ ਇੱਥੇ ਕਈ ਤਰ੍ਹਾਂ ਦਾ ਸ਼ਹਿਦ, ਇੱਕ ਜੰਮਿਆ ਹੋਇਆ ਸ਼ਹਿਦ ਵੀ ਆ, ਖਰੀਦਦਾਰ ਆ ਰਹੇ ਨੇ, ਟੇਸਟ ਕਰਵਾਇਆ ਜਾ ਰਿਹਾ, ਟੇਸਟ ਕਰਕੇ ਦੇਖ ਸਕਦੇ ਹੋ ਤੁਸੀਂ। ਤਾਂ ਬਹੁਤ ਤਰ੍ਹਾਂ ਦਾ ਜਿਹੜਾ ਹੈਗਾ। ਇੱਧਰ ਆਉਂਦੇ ਹਾਂ ਆਪਾਂ, ਇੱਧਰ ਚੱਲਦੇ ਹਾਂ, ਇੱਧਰ ਕੁਝ ਨੌਜਵਾਨ ਮੁੰਡੇ ਖੜੇ ਆ, ਟੇਸਟ ਕਰਕੇ ਦੇਖਿਆ। ਗੱਲ ਕਰਨੀ ਚਾਹਾਂਗੇ, ਸ਼ਹਿਦ ਟੇਸਟ ਕਰਕੇ ਦੇਖਿਆ, ਬਹੁਤ ਮਤਲਬ ਘੱਟ ਲੋਕ ਇਸ ਨੂੰ ਜਾਣਦੇ ਆ ਪੰਜਾਬ ਦੇ ਵਿੱਚ, ਕਿਵੇਂ ਲੱਗਿਆ ਸਵਾਦ?
ਹਾਂਜੀ, ਬਹੁਤ ਟੇਸਟੀ ਲੱਗਾ ਜੀ।
ਹੂੰ
ਐਕਚੁਅਲੀ ਪਹਿਲਾਂ ਤੇ ਮੈਂ ਵੇਖਿਆ, ਮੈਂ ਕਿਹਾ ਘਿਓ ਆ ਸ਼ਾਇਦ, ਫਿਰ ਇਹਨਾਂ ਨੇ ਆਪ ਦੱਸਿਆ ਕਿ ਸ਼ਹਿਦ ਆ।
ਹਾਂ,
ਫਿਰ ਮੈਂ ਜਦੋਂ ਖਾ ਕੇ ਵੇਖਿਆ ਤੇ ਬਹੁਤ ਟੇਸਟੀ, ਬਹੁਤ ਮਿੱਠਾ। ਜਿਹੜਾ ਰੈਗੂਲਰ ਆਪਾਂ ਸ਼ਹਿਦ ਲੈਂਦੇ ਹਾਂ, ਉਹਦੇ ਨਾਲੋਂ ਸਵਾਦ ਵੀ ਵੱਖਰਾ ਇਹਦਾ।
ਪਹਿਲਾਂ ਕਦੇ ਖਾਧਾ ਜ਼ਿੰਦਗੀ 'ਚ ਇਸ ਤਰ੍ਹਾਂ ਦਾ ਸ਼ਹਿਦ?
ਫਸਟ ਟਾਈਮ ਹੀ ਖਾਧਾ ਇਹ।
ਸ਼ਹਿਦ ਨੂੰ ਆਪਾਂ ਇਹੀ ਜਾਣਦੇ ਹਾਂ ਵੀ ਸ਼ਾਇਦ ਉਹ ਜਿਹੜਾ ਉੱਧਰ ਪਿਆ ਦੂਸਰਾ ਵੀ ਉਸ ਰੰਗ ਦਾ ਸ਼ਹਿਦ ਹੀ ਹੁੰਦਾ।
ਉੱਦਾਂ ਦੇ ਮੈਂ ਵੀ ਇਹਨਾਂ ਨੂੰ ਪੁੱਛਿਆ, ਮੈਂ ਕਿਹਾ ਕਿ ਇਹ ਉਸ ਤਰ੍ਹਾਂ ਦਾ, ਇਹ ਕਹਿੰਦੇ ਇਹ ਇੱਦਾਂ ਦਾ ਹੀ ਹੁੰਦਾ ਹੈ, ਕਹਿੰਦੇ ਇਹੀ ਅਸਲੀ ਸ਼ਹਿਦ ਆ।
ਹਾਂ, ਮਾਰਕੀਟ ਮਾਰਕੀਟ ਵਾਲਾ ਸ਼ਹਿਦ ਖਾਧਾ ਕਦੇ ਤੁਸੀਂ?
ਖਾਧਾ ਖਾਧਾ।
ਉਹਦਾ ਟੇਸਟ ਕਿਵੇਂ ਹੁੰਦਾ?
ਟੇਸਟ ਹੁੰਦਾ ਤਾਂ ਇਸ ਤਰ੍ਹਾਂ ਦਾ, ਪਰ ਥੋੜ੍ਹਾ ਡਿਫਰੈਂਟ ਹੁੰਦਾ। ਜਿਵੇਂ ਉਹਦੀ ਕੰਸਿਸਟੈਂਸੀ ਵੀ ਵੱਖਰੀ ਹੁੰਦੀ ਆ, ਤਾਂ ਉਹਦਾ ਟੇਸਟ ਵੀ ਥੋੜ੍ਹਾ ਜਿਹਾ ਵੱਖਰਾ ਹੁੰਦਾ ਹੈ। ਇਸੇ ਕਰਕੇ ਮੈਨੂੰ ਐਂ ਲੱਗਾ ਕਿ ਮੈਂ ਕਿਹਾ ਕਿ ਉਹ ਮਤਲਬ ਲਿਕੁਇਡ ਫਾਰਮ 'ਚ ਥੋੜ੍ਹਾ ਹੁੰਦਾ ਹੈ ਨਾ, ਅਤੇ ਇਹ ਇਹ ਜਿਵੇਂ ਜੰਮਿਆ ਪਿਆ ਵਾ ਇਸ ਤਰ੍ਹਾਂ ਦਾ। ਹੂੰ ਟੇਸਟ
ਕਿਉਂਕਿ ਜੰਮੇ ਹੋਏ ਸ਼ਹਿਦ ਬਾਰੇ ਬਹੁਤੇ ਲੋਕਾਂ ਦੀ ਧਾਰਨਾ ਇਹ ਹੈ ਨਾ ਵੀ ਜੰਮਿਆ ਹੋਇਆ ਸ਼ਹਿਦ ਖਰਾ ਓਰੀਜਨਲ ਨਹੀਂ ਹੁੰਦਾ, ਖੰਡ ਘੋਲੀ ਹੁੰਦੀ ਹੈ ਨਾ ਜਾਂ ਖੰਡ ਜੰਮੀ ਹੁੰਦੀ ਆ।
ਖਰਾਬ ਹੁੰਦਾ। ਹਾਂ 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 ਨਹੀਂ, ਪਰ ਇਹ ਇਹ ਖਾ ਕੇ ਪਤਾ ਲੱਗਦਾ ਕਿ ਖੰਡ ਤੇ ਨਹੀਂ ਆ, ਹੈ ਸ਼ਹਿਦ ਹੀ ਆ, ਪਰ ਕੋਈ ਡਿਫਰੈਂਟ ਕੁਆਲਿਟੀ ਆ, ਡਿਫਰੈਂਟ ਇਹਦੀ ਕੋਈ ਸਿਗਨੀਫੀਕੈਂਸ ਹੋਊਗੀ।
ਤੁਸੀਂ ਵੀ ਟੇਸਟ ਕੀਤਾ ਸੀ, ਕਿਵੇਂ ਲੱਗਿਆ?
ਹਾਂਜੀ, ਬਹੁਤ ਵਧੀਆ ਹੈ, ਬਹੁਤ ਵਧੀਆ।
ਪਹਿਲਾਂ ਕਦੇ ਖਾਧਾ ਜ਼ਿੰਦਗੀ 'ਚ?
ਪਹਿਲਾਂ ਖਾਧਾ ਹੈ, ਪਰ ਇਹ ਜ਼ਿਆਦਾ ਟੇਸਟੀ।
ਹਾਂ, ਮਤਲਬ ਇਹ ਪਹਿਲੀ ਵਾਰ ਖਾਧਾ।
ਹਾਂ, ਪਹਿਲੀ ਵਾਰ ਖਾਧਾ ਸਰ੍ਹੋਂ ਦੇ ਫੁੱਲਾਂ ਦਾ, ਬਹੁਤ ਤੇਜ਼।
ਹਾਂ, ਤਾਂ ਨੌਜਵਾਨ ਵੀਰ ਕਹਿੰਦੇ ਪਹਿਲੀ ਵਾਰ ਅਸੀਂ ਖਾਧਾ ਤੇ ਬਹੁਤ ਟੇਸਟੀ ਲੱਗ ਰਿਹਾ ਹੈਗਾ। ਅਸੀਂ ਵੀ ਖਾਵਾਂਗੇ ਜੀ, ਜ਼ਰੂਰ ਖਾਵਾਂਗੇ, ਤੇ ਆਪਾਂ ਵੀ ਖਾ ਕੇ ਦੇਖ ਲਈਏ। ਬਹੁਤ ਸਵਾਦ ਆ। ਕਿਵੇਂ ਲੱਗਿਆ ਜੀ?
ਬਹੁਤ ਵਧੀਆ ਜੀ।
ਕਿਹੜੀ ਥਾਂ ਤੋਂ ਆਏ ਹੋ?
ਅੰਮ੍ਰਿਤਸਰ ਤੋਂ ਭਾਜੀ।
ਹੂੰ, ਪਹਿਲਾਂ ਖਾਧਾ ਕਦੇ?
ਨਹੀਂ ਜੀ, ਫਸਟ ਟਾਈਮ ਹੀ ਆ ਜੀ।
ਹਾਂ, ਪਹਿਲਾਂ ਕੀ ਲੱਗਿਆ ਸੀ ਵੀ ਘਿਓ ਖਵਾਈ ਜਾਂਦੇ ਆ?
ਦੂਜਾ ਡਾਲਡਾ ਲੱਗਾ ਦੇਸੀ ਘਿਓ ਟਾਈਪ।
ਤੁਸੀਂ ਆਖੇ ਬਾਪੂ ਜੀ ਹੁਣੀ ਡਾਲਡਾ ਘਿਓ ਖਵਾਈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਪਰ ਇਹਨਾਂ ਦੀ ਸਿਹਤ ਦਾ ਰਾਜ ਹੀ ਇਹ ਹੈ ਜੀ।
ਅੱਛਾ, ਸਹੀ ਆ।
ਹਾਂਜੀ ਹਾਂਜੀ।
ਕਿਵੇਂ ਲੱਗਿਆ ਜੀ? ਹਾਂ, ਤਾਂ ਇੱਧਰ ਆਪਾਂ ਹੋਰ ਵੀ ਸਾਥੀਆਂ ਤੋਂ ਪੁੱਛਦੇ ਹਾਂ। ਇਹ ਜੰਮਿਆ ਹੋਇਆ ਸ਼ਹਿਦ ਜਿਹਦੀ ਧਾਰਨਾ ਪੰਜਾਬ ਦੇ ਵਿੱਚ ਇੱਕ ਹੋਰ ਤਰ੍ਹਾਂ ਦੀ ਬਣੀ ਹੋਈ ਆ, ਪਰ ਇੱਧਰ ਕੁਝ ਖੜੇ ਨੇ ਵੀਰ ਜੀ ਹੁਣੀ, ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਭਾਜੀ, ਸ਼ਹਿਦ ਤੁਸੀਂ ਖਾਧਾ, ਕਿਵੇਂ ਲੱਗਿਆ?
ਡਿਫਰੈਂਟ ਹੈ ਜੀ, ਡਿਫਰੈਂਟ ਹੈ, ਬਹੁਤ ਡਿਫਰੈਂਟ ਹੈ, ਕਿਉਂਕਿ ਅਲੱਗ-ਅਲੱਗ ਵੈਰਾਈਟੀ ਇਹਨਾਂ ਨੇ ਸਾਨੂੰ ਆਹ ਵਾਈਟ ਵਾਲਾ ਦਿਖਾਇਆ ਜੀ ਤੇ ਆਹ ਵਾਲਾ ਅਸੀਂ ਲੈਣ ਲੱਗੇ ਹਾਂ।
ਹੂੰ ਹੂੰ ਹੂੰ
ਦੋਨਾਂ ਦਾ ਫਰਕ ਹੈ, ਉਹ ਥੋੜਾ ਮਿੱ ਉਹ ਮਿ- ਉਹ ਮਿੱਠਾ ਜ਼ਿਆਦਾ, ਜਿਹੜਾ ਵਾਈਟ ਵਾਲਾ ਉਹ ਮਿੱਠਾ ਜ਼ਿਆਦਾ।
ਓਕੇ। ਅੱਛਾ, ਵਾਈਟ ਵਾਲਾ ਪਹਿਲੀ ਵਾਰ ਖਾਧਾ ਤੁਸੀਂ?
ਪਹਿਲੀ ਵਾਰੀ ਖਾਧਾ ਜੀ, ਅੱਜ ਪਹਿਲੀ ਵਾਰੀ ਖਾਧਾ।
ਜਦੋਂ ਤੁਸੀਂ ਇੱਥੇ ਡੱਬਾ ਪਿਆ ਦੇਖਿਆ, ਕੀ ਲੱਗਿਆ ਤੁਹਾਨੂੰ ਵੀ ਕੀ ਪਿਆ?
ਦੇਸੀ ਘਿਓ, ਦੇਸੀ ਘਿਓ ਵਰਗਾ ਲੱਗਦਾ, ਕਿਉਂਕਿ ਵਾਈਟ ਉਹੀ ਹੈ ਨਾ, ਤੇ ਪਿਓਰ ਦੇਸੀ ਜਿਵੇਂ ਗਾਂ ਦਾ ਹੁੰਦਾ ਘਿਓ, ਉਹ ਲੱਗਿਆ ਸੀ ਸਰ।
ਅੱਛਾ ਅੱਛਾ,
ਫਿਰ ਇਹ ਹਾਂ ਹਾਂ, ਪਰ ਇਹ ਕਹਿੰਦੇ ਵੀ ਇਹ ਅਲੱਗ ਵੈਰਾਈਟੀ ਦਾ ਆਪਣਾ ਸ਼ਹਿਦ ਹੀ ਹੈ, ਤੁਸੀਂ ਇਹਨੂੰ ਵੀ ਟਰਾਈ ਕਰੋ ਵੀ ਵੀ ਇਹ ਬਹੁਤ ਘੱਟ ਆਉਂਦਾ, ਪਰ ਤੁਸੀਂ ਟਰਾਈ ਕਰਕੇ ਦੇਖੋ, ਇੱਕ ਵਾਰ ਟਰਾਈ ਕੀਤਾ।
ਹਾਲਾਂਕਿ ਹਾਂ ਹਾਂ ਕੰਟੀਨਿਊ ਪਲੀਜ਼। ਹੂੰ ਆਪਾਂ ਸ਼ਹਿਦ ਦੀ ਜਦੋਂ ਗੱਲ ਚੱਲਦੀ ਆ, ਮਾਰਕੀਟ 'ਚ ਵੇਖਦੇ ਆ, ਇੱਕੋ ਹੀ ਫਲੇਵਰ ਹੁੰਦਾ ਉਹਦਾ, ਇੱਕੋ ਹੀ ਉਹਦਾ ਕਲਰ ਹੁੰਦਾ, ਉਹੀ ਆਪਾਂ, ਪਰ ਇੱਥੇ ਸੱਤ ਅੱਠ ਤਰ੍ਹਾਂ ਦਾ, ਸਪੈਦੇ ਦਾ ਵੀ ਆ, ਬੇਰੀ ਦਾ ਵੀ ਆ, ਕਿੱਕਰ ਦਾ ਵੀ ਆ, ਸਰੋਂ ਦਾ ਵੀ ਆ।
ਡਿਫਰੈਂਟ ਡਿਫਰੈਂਟ ਬਿਲਕੁਲ। ਇਹ ਇਹੀ ਇੱਥੇ ਸਾਨੂੰ ਵਧੀਆ ਲੱਗੀ ਚੀਜ਼ ਆ ਕੇ, ਕਿਉਂਕਿ ਆਪਾਂ ਜੇ ਵੈਸੇ ਜਾਈਏ ਮਾਰਕੀਟ ਵਿੱਚ, ਉਹਨਾਂ ਦਾ ਇੱਕੋ ਸੇਮ ਹੀ ਹੁੰਦਾ।
ਹੂੰ
ਜੇ ਆਪਾਂ ਲ- ਜਿਵੇਂ ਡਾਬਰ ਕੰਪਨੀ ਦਾ ਹੋ ਗਿਆ ਜਾਂ ਉਹ ਜੈਨਾ ਦਾ, ਉਹ ਸੇਮ ਹੀ ਹੁੰਦਾ।
ਵੈਦਨਾਥ ਦਾ ਕੋਈ ਵੀ। ਹਾਂ
ਇੱਥੇ ਵੈਰਾਈਟੀ ਅਲੱਗ-ਅਲੱਗ ਵੈਰਾਈਟੀਆਂ, ਕਾਫੀ ਵੈਰਾਈਟੀਆਂ, ਉਹ ਉਹ ਦੇਖ ਕੇ ਸਾਨੂੰ ਬਹੁਤ ਵਧੀਆ ਲੱਗਿਆ ਅੱਜ। ਹਾਂ, ਵੈਰਾਈਟੀਆਂ ਅਲੱਗ-ਅਲੱਗ।
ਜੀ, ਚਲੋ thank you ਭਾਜੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਬੀ ਕੀਪਰਸ ਐਸੋਸੀਏਸ਼ਨ ਆਪਣੇ ਜਿੰਨੇ ਵੀ ਆਰਗੈਨਿਕ ਸ਼ੁੱਧ ਸ਼ਹਿਦ ਦੇ ਜਿਹੜੇ ਪਦਾਰਥ ਨੇ, ਜੰਮਿਆ ਹੋਇਆ ਸ਼ਹਿਦ ਆ, ਦੂਸਰਾ ਸ਼ਹਿਦ ਆ, ਉਹਨਾਂ ਦਾ ਟੇਸਟ ਦਿਖਾਇਆ ਜਾ ਰਿਹਾ, ਬੀ ਪੋਲਨ ਦਾ ਟੇਸਟ ਦਿਖਾਇਆ ਜਾ ਰਿਹਾ। ਸ਼ਹਿਦ ਖਾਧਾ ਜੰਮਿਆ ਹੋਇਆ, ਜਦੋਂ ਪਤਾ ਸੀ ਪਹਿਲਾਂ ਵੀ ਇਹ ਜੰਮਿਆ ਹੋਇਆ ਸ਼ਹਿਦ ਆ, ਕੀ ਲੱਗਿਆ ਤੁਹਾਨੂੰ?
ਹੂੰ। ਨਹੀਂ, ਦੇਖੋ, ਟੈਸਟ ਇਹਦਾ ਵੱਖਰਾ ਜੀ ਦੂਸਰਿਆਂ ਨਾਲੋਂ।
ਹੂੰ
ਮੰਨ ਲਓ ਜਿਹੜਾ ਆਪਾਂ ਸ਼ਹਿਦ ਦੂਸਰਾ ਨੈਚੁਰਲੀ ਇਹਨਾਂ ਦਾ ਸ਼ਹਿਦ ਆ ਤੇ ਮੰਨ ਲਓ ਉਹਦਾ ਟੇਸਟ ਵੱਖਰਾ ਹੀ ਆ ਦੂ- ਆਮ ਸ਼ਹਿਦ ਨਾਲੋਂ, ਦੂਸਰੇ ਸ਼ਹਿਦ ਨਾਲੋਂ।
ਹੂੰ ਪਹਿਲਾਂ ਖਾਧਾ ਕਦੇ?
ਨਹੀਂ, ਪਹਿਲਾਂ ਨਹੀਂ ਖਾਧਾ ਸੀ, ਪਹਿਲੀ ਵਾਰੀ ਖਾਧਾ
ਪਹਿਲੀ ਵਾਰ ਪਹਿਲੀ ਵਾਰ
ਹਾਂ
ਜੰਮਿਆ ਹੋਇਆ ਸ਼ਹਿਦ ਪਹਿਲੀ ਵਾਰੀ।
ਪਹਿਲੀ ਵਾਰ ਖਾਧਾ, ਟੇਸਟ ਚੰਗਾ ਹੈ।
ਹਾਂ, ਅੱਛਾ। ਉਹ ਪਹਿਲਾਂ ਜਿਵੇਂ ਹੁਣ ਉਹ ਡੱਬੇ 'ਚ ਬੰਦ ਪਿਆ, ਪਹਿਲਾਂ ਦੇਖਣ ਨੂੰ ਕੀ ਲੱਗਦਾ ਵੀ ਕੀ ਆ ਇਹ?
ਦੇਖਣ ਨੂੰ ਘਿਓ ਵਾਂਗੂ ਲੱਗਦਾ
ਹਾਂ,
ਜਿਵੇਂ ਕੀ ਆ ਦੇਸੀ।
ਵੀ ਘਿਓ ਹੁੰਦਾ ਦੇਸੀ।
ਅੱਛਾ।
ਖਾਏ ਖਾ ਖਾਧੇ ਸਵਾਦ ਆਉਂਦਾ।
ਹੋਰ ਇੰਨੀ ਵੈਰਾਈਟੀ ਦੇ ਸ਼ਹਿਦ ਪਹਿਲਾਂ ਕਦੇ ਵੇਖਿਆ ਤੁਸੀਂ? ਆਪਾਂ ਮਾਰਕੀਟ 'ਚੋਂ ਵੀ ਖਰੀਦਦੇ ਆ।
ਨਹੀਂ ਨਹੀਂ, ਨਾ ਨਾ।
ਹੂੰ ਬੀਕੀਪਰ ਐਸੋਸੀਏਸ਼ਨ ਦੇ ਪ੍ਰਧਾਨ ਜਤਿੰਦਰ ਸਿੰਘ ਸੋਹੀ ਸਾਡੇ ਨਾਲ ਨੇ। ਸੋਹੀ ਸਾਹਿਬ, ਐਸੋਸੀਏਸ਼ਨ ਵੱਲੋਂ ਇੱਕ ਸਾਂਝੀ ਸਟਾਲ ਲਾਈ ਗਈ ਆ ਸ਼ਹਿਦ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ, ਤੇ ਖਾਸ ਕਰਕੇ ਮੈਂ ਵੇਖ ਰਿਹਾ ਵੀ ਜਿਹੜਾ ਜੰਮਿਆ ਹੋਇਆ ਸ਼ਹਿਦ ਆ, ਲੋਕ ਖਾਣ ਤੋਂ ਬਾਅਦ ਬੜਾ ਖੁਸ਼ ਮਹਿਸੂਸ ਕਰਦਾ, ਟੇਸਟ ਉਹਨਾਂ ਨੂੰ ਬਹੁਤ ਵਧੀਆ ਲੱਗ ਰਿਹਾ। ਹਾਲਾਂਕਿ ਪਹਿਲਾਂ ਧਾਰਨਾ ਇਹ ਹੁੰਦੀ ਆ ਵੇਖ ਕੇ ਵੀ ਯਾਰ ਪਤਾ ਨਹੀਂ ਡਾਲਡਾ ਘਿਓ ਪਿਆ ਕਿ ਦੇਸੀ ਘਿਓ ਪਿਆ। ਕਿਵੇਂ ਦਾ ਹੁੰਗਾਰਾ ਰਿਹਾ?
ਦੇਖੋ, ਜੰਮੇ ਹੋਏ ਸ਼ਹਿਦ ਨੂੰ ਅਸੀਂ ਪਿਛਲੇ ਚਾਰ ਸਾਲ ਤੋਂ ਲਗਾਤਾਰ ਲੋਕਾਂ ਨੂੰ ਜਾਗਰਤ ਕਰਨ ਲਈ ਸੈਂਪਲ ਟੈਸਟ ਕਰਵਾ ਰਹੇ ਹਾਂ, ਅਤੇ ਜਿਹੜਾ ਚਾਰ ਸਾਲ ਪਹਿਲਾਂ ਤੱਕ ਇੰਡੀਅਨ ਮਾਰਕੀਟ 'ਚ ਜੰਮਿਆ ਸ਼ਹਿਦ ਬਿਲਕੁਲ ਕਿਤੇ ਨਜ਼ਰ ਨਹੀਂ ਤੀ ਆ ਰਿਹਾ, ਨਾ ਕਿਸੇ ਨੇ ਦੇਖਿਆ ਤੀ। ਜੇ ਘਰ ਜਾ ਕੇ ਜੰਮ ਜਾਂਦਾ ਤੀ ਤਾਂ ਉਹਨੂੰ ਖੰਡ ਕਹਿ ਕੇ ਕੂੜੇ 'ਚ ਸੁੱਟ ਦਿੰਦੇ ਸੀ।
ਹੂੰ
ਲੇਕਿਨ ਚਾਰ ਸਾਲ ਦੀ ਐਸੋਸੀਏਸ਼ਨ ਟੀਮ ਦੀ ਅਵੇਅਰਨੈਸ ਸਦਕਾ ਅੱਜ ਬਹੁਤ ਸੋਹਣਾ ਹੰਗਾਰਾ ਸਾਨੂੰ ਕਿਸਾਨ ਮੇਲੇ ਦੇ ਉੱਤੇ ਲੁਧਿਆਣਾ ਯੂਨੀਵਰਸਿਟੀ 'ਚ ਮਿਲ ਰਿਹਾ ਜੰਮੇ ਸ਼ਹਿਦ ਦਾ। ਸਾਡੇ ਕੋਲ ਅੱਠ ਦਸ ਵੈਰਾਈਟੀਆਂ ਹੈਗੀਆਂ ਨੇ ਵੱਖ-ਵੱਖ ਤਰ੍ਹਾਂ ਦੇ ਸ਼ਹਿਦ ਦੀਆਂ। ਸਭ ਤੋਂ ਵੱਧ ਜਿਹੜਾ ਪਸੰਦ ਕੀਤਾ ਜਾਣ ਵਾਲਾ ਇਸ ਮੇਲੇ ਤੇ ਸ਼ਹਿਦ ਦਾ, ਉਹ ਸਰ੍ਹੋਂ ਦਾ ਜੰਮਿਆ ਹੋਇਆ ਵਾਈਟ ਹਨੀ ਹੈ।
ਜੀ। ਜਗਤਾਰ ਜੀ, ਬਤੌਰ ਜਨਰਲ ਸੈਕਟਰੀ ਅਸੀਂ ਤੁਹਾਨੂੰ ਵੇਖਦੇ ਹਾਂ ਸਮੇਂ-ਸਮੇਂ ਤੇ ਅਵੇਅਰਨੈਸ ਤੁਸੀਂ ਸ਼ਹਿਦ ਦੀ ਬਹੁਤ ਕਰਦੇ ਹੋ। ਅੱਜ ਸਭ ਤੋਂ ਵੱਧ ਜਿਹੜਾ ਹੈਗਾ ਅਵੇਅਰਨੈਸ ਵਾਈਟ ਹਨੀ ਦੀ ਕੀਤੀ ਜਾ ਰਹੀ ਆ, ਵਾਈਟ ਹਨੀ ਦੀ ਅਵੇਅਰਨੈਸ ਕਿਉਂ ਇੰਨੀ ਜ਼ਿਆਦਾ?
ਅਸਲ 'ਚ ਕਾਰਨ ਇਹ ਹੈ ਕਿ ਜਿਹੜਾ ਸਰ੍ਹੋਂ ਦਾ ਸ਼ਹਿਦ ਹੈ, ਮਸਟਰਡ ਦਾ ਸ਼ਹਿਦ ਹੈ, ਇਹ ਪੂਰੇ ਦੇਸ਼ ਦੇ ਵਿੱਚ ਜੇ ਆਲ ਓਵਰ ਇਹਦੀ ਪ੍ਰੋਡਕਸ਼ਨ ਦੇਖੀਏ ਤਾਂ ਸਾਰੇ ਸ਼ਹਿਦ ਜਿਹੜੇ ਦੂਜੇ ਸ਼ਹਿਦ ਹੈ ਉਹਨਾਂ ਨਾਲੋਂ ਸਭ ਤੋਂ ਵੱਧ ਹੈ। ਪਰ ਦੁਖਾਂਤਕ ਪੱਖ ਇਹਦਾ ਇਹ ਹੈ ਕਿ ਇਹਦੇ ਪ੍ਰਤੀ ਲੋਕਾਂ ਨੂੰ ਓਨੀ ਜਾਗਰੂਕਤਾ ਨਹੀਂ ਹੈਗੀ ਕਿ ਜੰਮਿਆ ਹੋਇਆ ਸ਼ਹਿਦ ਖਾਣ। ਜਦੋਂ ਦੇ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਪਿਛਲੇ ਕਈ ਸਾਲਾਂ ਤੋਂ ਅਸੀਂ ਅਵੇਅਰਨੈਸ ਪਾ ਰਹੇ ਹਾਂ ਵੀ ਲੋਕਾਂ ਨੂੰ ਕਿਉਂ ਖਾਣਾ ਚਾਹੀਦਾ, ਇਹ 'ਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਤਾਂ ਉਹ ਉਸ ਢੰਗ ਨਾਲ ਮੋੜਾ ਵੀ ਕੱਟਣ ਲੱਗਿਆ, ਲੋਕ ਅੱਗੇ ਵੀ ਵਧਣ ਲੱਗੇ ਆ। ਔਰ ਦੂਜੀ ਗੱਲ ਇਹ ਹੈ ਕਿ ਇਹਦੇ 'ਚ ਮਿਲਾਵਟ ਹੋਣ ਦੀ, ਇਸ ਫੋਮ ਦੇ ਵਿੱਚ ਜਿਹੜਾ ਕਰੀਮ ਹਨੀ ਦੇ ਰੂਪ ਦੇ ਵਿੱਚ ਹੈ, ਇਹਦੇ 'ਚ ਮਿਲਾਵਟ ਹੋਣ ਦੀ ਸੰਭਾਵਨਾ ਬਹੁਤ ਘੱਟ ਹੁੰਦੀ ਹੈ। ਜਿਹੜੇ ਬਾਜ਼ਾਰ 'ਚ ਅਦਰ ਪ੍ਰੋਡਕਟ ਪਏ ਨੇ, ਜਿਵੇਂ ਲਿਕੁਇਡ ਸ਼ਹਿਦ ਹੈ, ਉਹਦੇ 'ਚ ਵੱਡੇ ਪੱਧਰ 'ਤੇ ਧੜੱਲੇ ਨਾਲ ਹੈ ਜਿਹੜੀ ਸੀਰਪ, ਕਾਰਨ ਸੀਰਪ ਤੇ ਰਾਈਸ ਸੀਰਪ ਹੈ ਜਿਹੜੀ, ਉਹਦੀ ਮਿਲਾਵਟ ਹੈ, ਠੀਕ ਹੈ ਨਾ। ਉਹ ਉਹਦਾ ਜਿਹੜਾ ਬੀਕੀਪਰਾਂ ਨੂੰ ਵੀ ਲਾਸ ਹੈ ਤੇ ਬੀਕੀਪਰਾਂ ਦੇ ਬਾਅਦ ਸਭ ਤੋਂ ਵੱਧ ਜਿਹੜਾ ਉਹਦਾ ਲਾਸ ਹੈ ਉਹਦਾ ਖਪਤਕਾਰ ਨੂੰ ਹੈ, ਜਿਹਦੇ ਉਹ ਘਰੇ ਜਾ ਕੇ ਖਾਧਾ ਜਾਣਾ ਹੈ। ਕਿਉਂਕਿ ਬਾਜ਼ਾਰ ਦੇ ਵਿੱਚੋਂ ਲਿਆ ਹੋਇਆ ਸ਼ਹਿਦ ਤੁਸੀਂ ਨੈਚੁਰਲ ਕਰਕੇ ਲੈਂਦੇ ਹੋ ਤੇ ਮਤਲਬ ਸੌ ਪਰਸੈਂਟ ਸ਼ੁੱਧ ਕਰਕੇ ਲੈਂਦੇ ਹੋ, ਤੇ ਪਰ ਉਹ ਤੁਹਾਨੂੰ ਸ਼ੁੱਧਤਾ ਦੀ ਬਜਾਏ ਤੁਹਾਨੂੰ ਜਿਹੜੀ ਹੈ ਡੁਪਲੀਕੇਸੀ ਪਰੋਸੀ ਜਾ ਰਹੀ ਹੈ। ਪਰ ਐਸੋਸੀਏਸ਼ਨ ਦਾ ਇਹ ਉਪਰਾਲਾ ਹੈਗਾ, ਪੀਏਯੂ ਪ੍ਰੋਗਰੈਸਿਵ ਬੀਕੀਪਰਜ਼ ਐਸੋਸੀਏਸ਼ਨ ਦਾ ਇਹ ਉਪਰਾਲਾ ਹੈਗਾ ਕਿ ਲੋਕਾਂ ਨੂੰ ਪਤਾ ਲੱਗੇ ਸ਼ਹਿਦ, ਸਹੀ ਸ਼ਹਿਦ, ਸ਼ੁੱਧ ਸ਼ਹਿਦ ਕਿਹੋ ਜਿਹਾ ਹੁੰਦਾ, ਕਿ ਉਹਦੇ ਰੰਗ, ਸਵਾਦ ਜਿਹੜਾ ਹੈਗਾ, ਟੇਸਟ ਆ, ਉਹ ਅਲੱਗ-ਅਲੱਗ ਹੁੰਦੇ ਆ। ਤਾਂ ਬਹੁਤ ਲੋਕ ਜਦੋਂ ਖਾਂਦੇ ਆ ਜੰਮਿਆ ਹੋਇਆ ਸ਼ਹਿਦ, ਵਾਈਟ ਹਨੀ, ਮਸਟਰਡ ਦਾ ਸ਼ਹਿਦ, ਕਰੀਮ ਹਨੀ, ਮਤਲਬ ਅਲੱਗ-ਅਲੱਗ ਤਰੀਕਿਆਂ ਨਾਲ ਖਾਂਦੇ ਆ। ਕੋਈ ਇਹਨੂੰ ਦੁੱਧ 'ਚ ਪਾ ਕੇ ਪੀ ਲੈਂਦਾ, ਬ੍ਰੈਡ 'ਤੇ ਲਾ ਕੇ ਜੈਮ ਦੀ ਤਰ੍ਹਾਂ ਖਾਧਾ ਜਾ ਸਕਦਾ। ਮਤਲਬ ਆਲ ਓਵਰ ਜੇ ਦੂਜੇ ਸ਼ਹਿਦ ਦੇ ਮੁਕਾਬਲੇ ਦੇਖੀਏ ਤਾਂ ਇਹਦੀ ਜ਼ਿਆਦਾ ਜ਼ਰੂਰਤ ਹੈ ਸਾਡੀ ਸੁਸਾਇਟੀ ਨੂੰ, ਸਾਡੇ ਸਮਾਜ ਨੂੰ, ਸਾਡੇ ਬੱਚਿਆਂ ਨੂੰ, ਕਿਉਂਕਿ ਇਹ ਜ਼ਿਆਦਾ ਐਨਰਜੈਟਿਕ ਹੁੰਦਾ, ਜ਼ਿਆਦਾ ਪਿਓਰ ਹੁੰਦਾ ਔਰ ਵਧੀਆ ਹੁੰਦਾ।
ਮਾਰਕੀਟ ਪੱਖ ਤੋਂ ਦੇਖੀਏ, ਸਮੇਂ-ਸਮੇਂ ਤੇ ਅਸੀਂ ਇਹ ਗੱਲਾਂ ਸੁਣਦੇ ਰਹਿੰਦੇ ਹਾਂ ਕਿ ਸ਼ਹਿਦ ਦੀ ਮਾਰਕੀਟ ਨੈਸ਼ਨਲ ਲੈਵਲ ਤੇ ਰੇਟ ਨਹੀਂ ਮਿਲਦੇ ਹੈਗੇ, ਕਿਸਾਨਾਂ ਦੀਆਂ ਵੀ ਇਹ ਇੱਕ ਰਹਿੰਦੀਆਂ ਨੇ ਸ਼ਿਕਾਇਤਾਂ। ਮਾਰਕੀਟ ਪੱਖ ਤੋਂ ਕਿੱਥੇ ਜੇ ਖੜਾ?
ਮਾਰਕੀਟ ਪੱਖ ਤੋਂ ਸਭ ਤੋਂ ਵੱਡਾ ਜਿਹੜਾ ਸਾਡੇ ਲਈ ਚੈਲੰਜ ਹੈ ਉਹ ਹੈਗੀ ਮਿਲਾਵਟਖੋਰੀ, ਸਭ ਤੋਂ ਵੱਡਾ ਜਿਹੜਾ, ਕਿਉਂਕਿ ਅਸੀਂ ਮਤਲਬ ਹਰ ਘਰ ਤੱਕ ਤਾਂ ਪਹੁੰਚ ਨਹੀਂ ਕਰ ਸਕਦੇ। ਸੋਸ਼ਲ ਮੀਡੀਆ ਇੱਕ ਸਾਡਾ ਪਲੇਟਫਾਰਮ ਹੈ ਜਿਹਦੇ ਰਾਹੀਂ ਅਸੀਂ ਆਪ ਦਾ ਰੌਲਾ ਪਾ ਸਕਦੇ ਹਾਂ, ਆਪਣੀ ਗੱਲ ਕਹਿ ਸਕਦੇ ਹਾਂ, ਆਪਦੇ ਤਰੀਕੇ ਨਾਲ ਕਹਿ ਸਕਦੇ ਹਾਂ। ਪਰ ਇਹਦੇ ਜਿਹੜਾ ਇਸ ਸਾਲ ਦਾ ਅਸੀਂ ਦੇਖੀਏ ਮਸਟਰਡ ਦਾ ਖਾਸ ਕਰਕੇ, ਇਹ ਬਹੁਤ ਦੁਖਾਂਤਕ ਪੱਖ ਹੈ ਕਿ ਬੀਕੀਪਰਾਂ ਦਾ ਸ਼ਹਿਦ ਹੈ ਜਿਹੜਾ ਉਹ ਨਹੀਂ ਵਿਕਿਆ ਜਿਹੜੇ ਹਿਸਾਬ ਨਾਲ ਵਿਕਣਾ ਚਾਹੀਦਾ, ਕਿਉਂਕਿ ਇਹ ਸਭ ਤੋਂ ਪਿਓਰ ਚੀਜ਼ ਹੈ, ਸਭ ਤੋਂ ਵੱਧ ਐਕਸਪੋਰਟ ਹੋ ਜਾਂਦਾ। ਤਾਂ ਉਹਦੇ ਕਈ ਕਾਰਨ ਨੇ, ਮਤਲਬ ਨਾ ਮਤਲਬ ਐਕਸਪੋਰਟ ਦੇ ਵੀ ਕਾਰਨ ਹੋਣਗੇ, ਹੋਰ ਵੀ ਬਹੁਤ ਸਾਰੇ ਕਾਰਨ ਹੋਣਗੇ। ਇੱਕ ਵੱਡਾ ਕਾਰਨ ਜਿਹੜਾ ਸਾਨੂੰ ਨਜ਼ਰ ਆਉਂਦਾ ਉਹ ਇਹੀ ਸਮਝ ਆਉਂਦਾ ਕਿ ਇਹਦੀ ਸਾਡੇ ਜਿਹੜਾ ਘਰੇਲੂ ਡੋਮੈਸਟਿਕ ਬਾਜ਼ਾਰ ਹੈ ਉਹਦੇ 'ਚ ਇਹਦੀ ਖਪਤ ਨਹੀਂ ਹੈਗੀ।
ਜਿਹਦੀ ਖਪਤ ਵੱਧ ਗਈ, ਸ਼ਾਇਦ ਅਸੀਂ ਵਿਦੇਸ਼ ਭੇਜਣ ਦੀ ਬਜਾਏ ਸਾਨੂੰ ਇੰਪੋਰਟ ਵੀ ਕਰਾਉਣਾ ਪੈ ਜੇ ਆਉਣ ਵਾਲੇ ਸਾਲਾਂ 'ਚ। ਇਹ ਅਵੇਅਰਨੈਸ ਫੈਲਾਉਣ ਦਾ ਇੱਕ ਯਤਨ ਹੈ ਕਿ ਹਰ ਬੀ ਕੀਪਰ ਦਾ ਜਿਹੜਾ ਸ਼ਹਿਦ ਹੈ ਉਹ ਇੱਥੇ ਹੀ ਖਪਣ ਲੱਗੇ, ਇੱਥੇ ਹੀ ਇੱਥੋਂ ਦਾ ਖਪਤਕਾਰ ਹੀ ਖਾਣ ਲੱਗੇ, ਆਪਦੇ ਨੇੜਲੇ ਜਿਹੜੇ ਉਹਦੇ ਏਰੀਏ ਦੇ ਬੀ ਕੀਪਰ ਆ ਉਹਨਾਂ ਤੋਂ ਲੈ ਕੇ ਇਹ ਜਿਹਾ ਸ਼ਹਿਦ ਖਾਵੇ ਤੇ ਆਪਦੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ ਵੀ ਖਵਾਵੇ, ਤਾਂ ਮੈਨੂੰ ਲੱਗਦਾ ਮੰਡੀਕਰਨ ਦੀ ਪ੍ਰੋਬਲਮ ਕਾਫੀ ਹੱਦ ਤੱਕ ਸੋਲਵ ਹੋ ਜਾਊਗੀ।